ਕੱਟ ਮਾਰ ਬੰਦ ਕਰ ਬੰਦ ਕਰ ਨਾ ਹਾਂ ਬਦ ਤੂੰ ਇੱਕ ਕਾਬੂ ਕਰ ਮੇਰੀ ਤਾਂ ਧੌਣ ਵੀ ਮਾਰ ਤੀ ਕੋਈ ਨਹੀਂ ਜਾਣਗਾ ਕਿੰਨਾ ਚਿਰ ਹੋ ਗਿਆ ਤੇਰੇ ਮੂੰਹ ਹੱਲੀ ਵੰਦਿਆਂ ਨੂੰ ਇੱਕ ਦਿਨ ਭਾਈ ਉਹ ਬਜ਼ੁਰਗ ਦੇ ਮੂੰਹ ਤੇ ਲੱਫੜ ਮਾਰਿਆ ਨੇ ਉਹ ਦੁਕਾਨ ਵਾਲੇ ਦੇ ਆਜ ਫੜ ਠੀਕ ਆ ਭਾਈ ਮਾਲ ਲੈ ਆ ਕਿਹਦੇ ਤੂੰ ਪਹਿਲਾਂ ਦੇ ਦੇ ਤੇਰੇ ਗਾਲ ਨਹੀਂ ਕੱਢੀ ਅੱਜ ਵੀ ਗਾਲਾਂ ਲੈਣਾ ਨਾ ਕੋਣ ਤਿੰਨ ਤਿੰਨ ਅੱਧੇ ਨਾ ਕਰਦੇ ਕ ਕੰਮ ਚੱਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਛੱਡਿਆ ਹਾਂ ਤੇ ਫਿਰ ਤੂੰ ਕਿਉਂ ਕਰਦਾ ਬਈ ਸਾਡੇ ਸਿੰਘ ਵਿਟਮਨ ਬੰਬੇ ਬੰਬੇ ਇੱਥੇ ਇੱਕ ਨਾਲ ਰੱਖੋ ਬੱਬਾਈ ਪ੍ਰੈਗਾ ਨਹੀਂ ਜੇ ਪ੍ਰੌਕਸੀ ਕੈਮਰਾ ਰੱਖਦਾ ਜੀ ਬੱਬਾਈ ਕੱਢੋ ਪ੍ਰੌਕਸੀ ਆ ਭਾਈ ਪ੍ਰੋ ਇਹ ਪ੍ਰੈਗਾ ਨਹੀਂ ਗਈ ਪ੍ਰੌਕਸੀ ਕੈਮਰਾ ਜੀ ਦੂਜੇ ਵੀ ਗੱਲ ਆ ਵਾਹ ਜੀ ਬੱਬਾ ਜੀ ਪ੍ਰੌਕਸੀ ਕੈਮਰਾ ਰੱਖਦਾ ਜੀ ਮੈਂ ਤੁਹਾਨੂੰ ਇੱਕ ਵਾਰੀ ਕਹੀ ਸੀ ਤਾਂ ਗੁਰੂ ਬਾਬਾ ਗਲਤੀ ਹੋ ਗਈ ਮੈਂ ਵੀ ਨਹੀਂ ਰੱਖਦਾ ਇੱਥੇ ਹੋਟੇ ਦੇ ਦੁਕਾਨ ਖੋਲ ਅਸੀਂ ਤੈਨੂੰ ਨਵੇਂ ਨਿਕਲ ਤਕਾਨ ਨਾ ਖੋਲ ਆ ਕੰਮ ਨਾ ਕਰ ਸੱਲ ਬਾ ਕੰਮ ਨਾ ਕਰ ਇਹ ਤਾਂ ਜਿਹੜਾ ਜੀ ਕਰਦਾ ਹੈ ਕਾ ਕਾ ਨਹੀਂ ਤੇਰੀ ਬਾਤ ਕੋਈ ਮੋਬਾਈਲ ਨਾ ਨਹੀਂ ਕਰ ਕਹਿੰਦੇ ਦੁਕਾਨ ਆ ਵੀ ਵੜ ਪਾ ਕੇ ਰੱਖਿਆ ਮੇਰੇ ਕੋਲ ਹੁਣ ਆ ਨਹੀਂ ਦਿਸਣ ਗਈ ਮੈਨੇ ਹਾਂ ਦੁਕਾਨ ਖੋਲ ਅਸੀਂ ਤੈਨੂੰ ਆਪੇ ਬੱਚੇ ਪਰ ਇਹਨੂੰ ਉਧਰ ਹੋ ਕੇ ਬੈਠਣੇ ਕੀ ਕੀ ਹਾਂਜੀ ਹਾਂਜੀ ਕੀ ਕੀ ਹੈ ਤੈਨੂੰ ਬਾ ਮੈਂ ਇਹ ਰੱਖਦਾ ਨਹੀਂ ਹਾਂ ਅੱਜ ਤਵਾਂ ਨਹੀਂ ਰੱਖਦਾ ਇਹ ਨਾ ਰੱਖੀ ਮੈਂ ਹੋਰ ਨਿਕਲੇ ਆ ਹੋਰ ਨਿਕਲੇ ਆ ਤੈਨੂੰ ਕਹੀ ਜਾਂਦਾ ਮਾਰੇ ਕੱਢ ਦੇ ਜਿਵੇਂ ਅਸੀਂ ਆਪਦੇ ਹੱਥ ਨਾਲ ਕੱਢੇ ਇਹ ਵੀ ਆਪਦੇ ਹੱਥ ਨਾਲ ਕੱਢੇ ਅਸੀਂ ਹੋਰ ਗੁੱਟਾਂਗੇ ਤੈਨੂੰ ਇਹੀ ਹੈ ਜੀ ਬਸ ਹੋਰ ਕੱਢ ਕੱਢ ਤਾ ਹੋਰ ਕੱਢ ਮੈਂ ਇਹ ਕੱਲ ਦੀ ਫੇਲ ਲਿਆ ਕੱਢ ਹੋਰ ਆਪੇ ਕਰ ਦੋ ਕਰ ਦੋ ਬੰਦੇ ਹੋ ਮਾਰੇ ਬੱਲੇ ਬਈ ਬਾਬਾ ਜੀ ਫੜਾ ਫੜਾ ਕੱਢ ਕਰਦੇ ਜੇ ਬਾਈ ਵੀਰ ਬਣਿਆ ਭਿਗੜਦੇ ਕਰਦਾ ਬਰਾ ਭਰਾ ਬਣਿਆ ਕਰਦਾ ਨਹੀਂ ਹੈ ਨਹੀਂ ਉਹਨਾਂ ਨੂੰ ਕੀ ਰਾਤ ਕਰਦੇ ਆਹ ਗਲਤੀ ਨਹੀਂ ਹੋਣੀ ਚਾਹੀਦੀ ਬਹੁਤ ਹੋ ਗਈ ਬਹੁਤ ਤੂੰ ਆਪੇ ਗਲਤੀ ਮੰਗ ਲੈ ਵੀਰੇ ਮੈਂ ਗਲਤੀ ਮੰਗ ਨਹੀਂ ਨਹੀਂ ਵੇਚਦਾਈ ਬਸ ਠੀਕ ਆ ਕੰਮ ਕੱਲ੍ਹ ਖੋ ਸਕਦਾਈ ਕਾਲ ਖੋ ਲਾ ਪਰ ਅੱਜ ਆਸਮਾਨ ਨਾ ਰੱਖੀ ਮਰੇ ਨਸ਼ੇ ਵਾਲਾ ਆਸਮਾਨ ਨਹੀਂ ਰੱਖਣਾ ਕੰਮ ਨਾ ਕਰੀਂ ਰੋਕਿਆ ਨਹੀਂ ਵੇਚਨੇ ਇੱਥੇ ਤੈਨੂੰ ਵਾਰ-ਵਾਰ ਕਹੀ ਜਾਂਦਾ ਬਾਈ ਕੰਮ ਕਰ ਦੂੰਗਾ ਨੂੰ ਕਹੀ ਜਾਂਦਾ ਮੈਂ ਦੁਕਾਨ ਬੰਦ ਕਰ ਦੇਣਾ ਦੁਕਾਨ ਨਾ ਬੰਦ ਕਰ ਬਾਈ ਪਰ ਆ ਕੰਮ ਬੰਦ ਕਰ ਤੂੰ ਲੈ ਮੈਂ ਦੁਕਾਨ ਕੰਮ ਵੀ ਬੰਦ ਨਾ ਨਾ ਵਾਲਾ ਕੰਮ ਬੰਦ ਕਰ ਠੀਕ ਆ ਹਾਂ 200 ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕੈਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ ਉਹ ਕਟਾਰੀਆ ਮੈਡੀਕਲ ਏਜੰਸੀ ਹੈ 3 ਕਰੋੜ ਤੇ ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ ਜਦੋਂ ਅਸੀਂ ਪ੍ਰੋਪਰਾਈਟਰ ਤੇਜਿੰਦਰ ਸਿੰਘ ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲੋ ਅਸੀਂ ਚੈੱਕ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ ਚ ਐਡਮਿਟ ਐ ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇਨਟੌਕਸਿਕੈਂਟਸ ਹੈ ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਆ ਦੁਕਾਨ ਨੂੰ ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ ਅੱਜ ਕੋ ਵੀਡੀਓ ਵੀ ਵ ਜਿਹੜੇ ਆਪ ਸੀਗੇ ਉਹਨਾਂ ਵੱਲੋਂ ਜਿਹੜੀ ਇਹਨੇ ਟੁੱਟ ਮਾਰ ਵਿੱਚ ਖਿੱਚ ਗਈ ਹੈ ਦਾਕਰ ਤਾਂ ਕਹਿ ਸਕ ਕਹਰੇ ਵੀ ਕੋਈ ਮਸ਼ੀਨੀਆਂ ਗੋਲੀਆਂ ਮਿਲਿਆ ਕਿ ਤਾ ਦੇਖੋ ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ ਚੈਕਿੰਗ ਕਰਾਂਗੇ ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ ਤੁਹਾਡੇ ਵੱਲੋਂ ਕੀ ਕਾਰਵਾਈ ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਤੇ ਜੀ ਅੱਜ ਸਾਨੂੰ ਬੋਖਵਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਕ ਰੋਡ ਤੇ ਕੁਟਾਰੀਆ ਮੈਡੀਕਲ ਸਟੋਰ ਹੈ ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੁਝ ਉਹਨਾਂ ਦੇ ਚੈਕਿੰਗ ਕਰਨੀ ਹੈ ਤੁਸੀਂ ਮੌਕੇ ਤੇ ਜਾਓ ਹੁਣ ਮੌਕੇ ਤੇ ਆਏ ਆ ਪਰ ਮੈਡੀਕਲ ਸਟੋਰ ਤੇ ਲੋਕ ਲੱਗਾਇਆ ਸੀ ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤੇਜਿੰਦਰ ਸਿੰਘ ਨਾਲ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਇੱਥੇ ਪ੍ਰੋਬਲਮ ਆ ਗਈ ਅਸੀਂ ਸਿਵਲ ਹਸਪਤਾਲ 모ਗੇ ਮੇਰੀ ਐਡਮਿਟ ਆ ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ ਹੁਣ ਅਗਲੀ ਕਾਰਵਾਈ ਜਿਹੜੇ ਡਰਗ ਇਨਸਪੈਕਟਰ ਸਾਹਿਬ ਕਰ ਰਹੇ ਆ ਜੀ ਹਾਲ ਹੋਈ ਹੈ ਜਿਹਦੇ ਵਿੱਚ ਦਕਾਨਦਾਰ ਦੀ ਫਟ ਮਾਰ ਵੀ ਹੋ ਰਹੀ ਹੈ ਕੋਈ ਗੋਲੀਆਂ ਦਸਿਆ ਜਾ ਰਹੀ ਹੈ ਵੇਚ ਰਿਆ ਸੀ ਕਿ ਜਿਹਦੇ ਉੱਤੇ ਟੈਕਸ ਵੀ ਪੜੇਗਾ ਤੇ ਜਿਹੜੀ ਮਾਰਕਟ ਵੀ ਹੋਵੇ ਕਹਿੰਦੇ ਬਾਰੇ ਸੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ ਰੁਕਾ ਆਊਗਾ ਉਹਦੇ ਨਾਲ ਅਗਲੀ ਕਾਰਵਾਈ ਹਮਲੇ ਵਿੱਚ ਲਿਆਦੀ ਜਾ ਸਕੂਗੀ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਹਾਂ ਜਿਹੜੀ ਇਹਨਾਂ ਨੇ ਮੌਕੇ ਤੇ ਦੁਕਾਨ ਨੂੰ ਸੀਲ ਕੀਤਾ ਹੈ ਉਹੋਂ ਦੇ ਵਾਸਤੇ ਇੱਕ ਉਪਰਲੇ ਵਿਕਤੀ ਨਾਗਰਿਕਾ ਨੇ ਆਪਣੇ ਤੌਰ ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ ਉਹਦੀ ਨਿਗਰਾਨੀ ਦੁਬਾਰਾ ਡਰੈਗਨ ਸਪੈਟ ਸਾਹਿਬ ਆਪ ਦੀ ਚੈਕਿੰਗ ਕਰ ਲੈਣਗੇ ਤੇ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ ਸਰ ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜੀ ਕਿ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਜੋ ਤੁਹਾਨੂੰ ਲੈ ਕੇ ਨਹੀਂ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ ਜਦੋਂ ਆਊਗਾ ਫਿਰ ਅਗਲੀ ਕਾਰਵਾਈ ਹਮਲੇ ਵਿੱਚ ਲਾਵਾਂਗੇ ਜੀ ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ